Audio Jungle.
ਵਰਗ ਔਰ ਟਰੈਕਟਰ ਲੈ ਕੇ ਆਏ ਆ, ਗੱਡੀਆਂ ਲੈ ਕੇ ਆਏ, ਮੋਟਰਸਾਈਕਲ ਲੈ ਕੇ ਆਏ ਆ ਤੇ ਸਾਡੇ ਵਿੱਚ ਵੀ ਮੇਰੇ ਵੀਰ ਜੀ ਆ। ਵੀਰ ਜੀ, ਕਿਹੜੀ ਜਗ੍ਹਾ ਤੋਂ ਆਵਾ ਤੇ ਆਪਾਂ ਅੱਜ ਕੀ ਤੁਸੀਂ ਕੀ ਕਰਨ ਹੋ ਗਿਆ ਅੱਜ ਤੁਹਾਨੂੰ ਗੱਡੀ ਲੈ ਕੇ ਆਉਣ ਦਾ?
ਭਾਜੀ, ਅਸੀਂ ਦਿੱਲੀ ਤੋਂ ਬਿਲੋਂਗ ਕਰਦੇ ਹਾਂ।
ਜੀ।
ਅਸੀਂ ਆਪਣੇ ਫਾਰਮਰਸ ਨੂੰ ਆਪਣੀ ਤਰਫੋਂ ਸਮਰਥਨ ਦੇਣ ਆਏ ਹਾਂ ਕਿ ਜੋ ਇਹ ਕਾਰ ਤਿੰਨ ਲਾਜ਼ ਆਏ ਆ ਕਿਸਾਨਾਂ ਦੇ ਵਿਰੁੱਧ, ਅਸੀਂ ਗੌਰਮੈਂਟ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਜਲਦ ਤੋਂ ਜਲਦ ਇਹ ਜਿਹੜੇ ਕਾਲੇ ਕਾਨੂੰਨ ਲਿਆਂਦੇ ਗਏ ਆ, ਉਹ ਵਾਪਸ ਲਿੱਤੇ ਜਾਣ, ਤਾਂ ਕਿ ਸਾਡੇ ਫਾਰਮਰਸ ਆਪਣਾ ਖੁਸ਼ੀ-ਖੁਸ਼ੀ ਘਰ ਵਾਪਸ ਜਾ ਸਕਣ, ਜੋ ਕਿ ਆਪਣੇ ਪਿਛਲੇ ਚਾਲੀ ਪੰਤਾਲੀ ਦਿਨਾਂ ਤੋਂ ਸਰਦਾਂ ਤਾਂ ਬੈਠੇ ਆ, ਸਰਦੀ ਦੀਆਂ ਰਾਤਾਂ 'ਚ ਆਪਣਾ ਘਰ-ਬਾਰ ਛੱਡ ਕੇ ਇੱਥੇ ਦਿੱਲੀ ਦੀਆਂ ਸਰਦਾਂ ਤੇ ਬੈਠੇ ਹੋਏ ਆ।
ਜੀ। ਜੀ।
ਅਸੀਂ ਗੌਰਮੈਂਟ ਨੂੰ ਇਹੀ ਕਹਾਂਗੇ ਕਿ ਆਪਣੇ ਆਪ ਨੂੰ ਇਸ ਤਰ੍ਹਾਂ ਨਾ ਪੇਸ਼ ਕਰੋ ਕਿ ਇੰਨੀ ਜ਼ਾਲਮ ਸਰਕਾਰ ਹੈ, ਜਿਹੜੀ ਕਿ ਗੌਰਮੈਂਟ ਲੋਕਾਂ ਦੀ ਭਲਾਈ ਵਾਸਤੇ ਹੁੰਦੀ ਹੈ, ਤੇ ਆਪਾਂ ਅੱਜ ਦੇਖ ਰਹੇ ਹਾਂ ਕਿ ਸਾਡੀ ਗੌਰਮੈਂਟ ਜੋ ਹੈ ਸਾਡੇ ਕਿਸਾਨਾਂ ਨੂੰ ਉਹਨਾਂ ਦਾ ਹੱਕ ਨਹੀਂ ਦੇ ਰਹੀ ਹੈ। ਤੇ ਆਪਾਂ ਇਹੀ ਚਾਹੁੰਦੇ ਆ ਕਿ ਜਲਦ ਤੋਂ ਜਲਦ ਇਹਦਾ ਸੋਲੂਸ਼ਨ ਨਿਕਲੇ ਤੇ ਆਪਣੇ ਕਿਸਾਨ ਸਾਰੇ ਆਪਣੇ ਆਪਣੇ ਖੁਸ਼ੀ-ਖੁਸ਼ੀ ਘਰ ਜਾਣ। ਔਰ ਸਾਡੇ ਕਿੰਨੇ ਹੀ ਕਿਸਾਨ ਵੀ ਸ਼ਹੀਦ ਹੋ ਚੁੱਕੇ ਹੈ ਤੇ ਉਹਨਾਂ ਦੀ ਸ਼ਹੀਦੀ ਬੇਅਰਥ ਨਹੀਂ ਜਾਏਗੀ।
ਤੇ ਜਿਵੇਂ ਕਿ ਤੁਸੀਂ ਦੇਖਿਆ ਜੀ, ਹਰ ਇੱਕ ਵਰਗ ਇਸ ਕਾਨੂੰਨ ਤੋਂ ਬਹੁਤ ਦੁਖੀ ਹੈ ਤੇ ਹਰ ਇੱਕ ਵਰਗ ਇਹੀ ਅਪੀਲ ਕਰਦਾ ਕਿ ਇਸ ਕਾਨੂੰਨ ਨੂੰ, ਤਿੰਨੇ ਕਾਨੂੰਨਾਂ ਨੂੰ ਰੱਦ ਕੀਤਾ ਜਾਵੇ।
ਮਰ ਗਿਆ, ਇੰਦਰਾ ਗਾਂਧੀ ਕਰ ਗਿਆ, ਗਲੀ ਗਲੀ ਮੇ ਸ਼ੋਰ ਹੈ, ਮੋਦੀ ਸਾਲਾ ਚੋਰ ਹੈ, ਗਲੀ ਗਲੀ ਮੇ ਸ਼ੋਰ ਹੈ, ਮੋਦੀ ਸਾਲਾ ਚੋਰ ਹੈ। ਕੰਬਲ ਨਾਲੋਂ ਭੋਲਾ ਲੱਗਦਾ, ਮੋਦੀ ਸਾਡਾ ਸਾਲਾ ਲੱਗਦਾ, ਕੰਬਲ ਨਾਲੋਂ ਭੋਲਾ ਲੱਗਦਾ, ਮੋਦੀ ਸਾਡਾ ਸਾਲਾ ਲੱਗਦਾ। ਉਹ ਕਿਹੜੇ ਭਾਈ ਨੇ ਮੋਦੀ ਦੇ ਜਵਾਈ।
ਹਾਂਜੀ ਵੀਰੇ, ਤੁਸੀਂ ਇਹ ਗਲ 'ਚ ਪਾਈ ਹੈ, ਇਹਦਾ ਦੱਸੋ ਸਾਨੂੰ ਕੁਛ ਇਹਦੇ ਬਾਰੇ।
ਆ ਜੀ ਮੋਦੀ ਨੂੰ ਬਾਪੂ ਜੀ ਨੇ ਕਿਹਾ ਸੀਗਾ ਵੀ ਮੋਦੀ ਕੋ ਤੂੰ ਮੁੱਕੇ ਨਾਲ ਕੁੱਟੇਗਾ ਜਾ ਕੇ, ਜਦ ਤੱਕ ਤਿੰਨ ਕਾਲੇ ਕਾਨੂੰਨ ਵਾਪਸ ਨਹੀਂ ਲੈਂਦਾ ਅਸੀਂ ਐਦਾਂ ਹੀ ਇਹਦੀ ਬੇਇੱਜ਼ਤੀ ਕਰਦੇ ਰਹਾਂਗੇ ਤੇ ਇਹਦਾ ਪੂਰਾ ਬਹਿਸ਼ਕਾਰ ਕਰਾਂਗੇ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਇਹਨਾਂ ਦੀ ਉਮਰ ਹੈ, ਇਹ ਧਰਨੇ ਉੱਤੇ ਬੈਠੇ ਆ, ਦੇਖੋ ਹੌਸਲੇ ਕਿੰਨੇ ਬੁਲੰਦ ਹੈ ਇਹਨਾਂ ਦੇ। ਔਰ
ਮੋਦੀ ਸਰਕਾਰ ਕਿਸਾਨ ਏਕਤਾ। ਤੋਮਰ ਮਰ ਗਿਆ, ਅਮਿਤ ਸ਼ਾਹ ਮਰ ਗਿਆ, ਮੋਦੀ ਮਰ ਗਿਆ, ਕੰਗਣਾ ਮਰ ਗਈ। ਸਾਡੀ ਪੰਜਾਬੀ ਵਿੱਚ ਤਾਂ ਅਪੀਲ ਆ ਭਾਰਤ ਦੀ ਸਰਕਾਰ ਨੂੰ ਵੀ ਇਹਨੂੰ ਧੂੰਆਂ ਦਿਸ ਜਾਂਦਾ, ਪਤਾ ਨਹੀਂ ਉਦੋਂ ਦਾ ਕੱਲੇ ਕੱਲੇ ਲੋਕ ਘਰ 'ਚ ਚੜੇ ਫਿਰਦੇ ਆ ਦਿੱਲੀ ਦੀਆਂ ਸੜਕਾਂ ਤੇ, ਧੂੰਆਂ ਉਹਨਾਂ ਦਾ ਹੁੰਦਾ ਤੇ ਦੋਸ਼ ਪੰਜਾਬ ਤੇ।
ਬਾਕੀ ਮੇਰਾ ਹਰਿਆਣੇ ਦੇ ਵੀਰਾਂ ਨੂੰ ਵੀ ਬੇਨਤੀ ਹੈ ਹਿੰਦੀ 'ਚ, ਭਾਈਓ ਸ਼ਾਂਤ ਰਹੇ, ਸਰਕਾਰ ਤਾਂ ਚਾਹੇ ਪਾਗਲ ਹੋ ਪਰ ਤੁਮ ਸਿਆਣੇ ਬਣੋ, ਸਿਆਣੇ ਬਣੋ, ਸਿਆਣਪ ਕੇ ਸਾਥ ਚਲੋ। सभी सरकारों से ਮੇਰੀ ਅਪੀਲ ਆ ਕਿ ਦੇਖ ਲਓ ਕਿਸ ਤਰ੍ਹਾਂ Media ਸਾਡਾ ਗੱਡੀਆਂ 'ਚ ਚੜਿਆ ਫਿਰਦਾ ਬਈ, ਹਰ ਇੱਕ ਤਰ੍ਹਾਂ ਦਾ ਟਰੈਕਟਰ ਹੈਗਾ ਨਾ ਵਿੱਚ, ਹਰ ਇੱਕ ਤਰ੍ਹਾਂ ਦਾ ਆਇਸ਼ਰ ਤੋਂ ਲੈ ਕੇ ਫੋਰ ਬਾਈ ਫੋਰ ਤੱਕ ਟਰੈਕਟਰ ਹੈ, ਸਾਰੇ ਤਰ੍ਹਾਂ ਦੇ ਟਰੈਕਟਰ ਆ, ਹਰੇਕ ਤਰ੍ਹਾਂ ਦਾ ਪੱਤਰਕਾਰ ਹੈ। ਜੇਕਰ ਬਿੱਲ ਕਾਨੂੰਨ ਹੈ, ਕਾਨੂੰਨ ਵਾਪਸ ਲੈ ਲਵੇ, ਬਿੱਲ ਰੱਦ ਕਰ ਦੇਵੇ, ਨਹੀਂ ਆਉਣ ਵਾਲੇ ਸਮੇਂ 'ਚ ਇਹ ਸੰਘਰਸ਼ ਬਹੁਤ ਜ਼ਿਆਦਾ ਤਿੱਖਾ ਕੀਤਾ ਜਾਊਗਾ। ਜਿਹੜੀ ਜਨਵਰੀ ਆ, ਜਨਵਰੀ ਜਨਵਰੀ ਦੇ ਵਿੱਚ ਛੱਬੀ ਜੂ ਛੱਬੀ ਜਨਵਰੀ ਤੋਂ ਪਹਿਲਾਂ ਪਹਿਲਾਂ ਹੀ ਸਰਕਾਰ ਨੂੰ ਪਤਾ ਲੱਗ ਜੂਗਾ ਅਸੀਂ ਕੀ ਕਰਦੇ ਆ। ਪਹਿਲਾਂ ਪਹਿਲਾਂ ਹੀ ਤੇਈ ਵੀਹ ਵੀਹ ਬਾਈ ਤੇਈ ਤੋਂ ਹੀ ਇਹ ਜਿਹੜਾ ਛੋਟਾ ਜਿਹਾ ਟ੍ਰੇਲਰ ਬਣੀ ਹੈ, ਨਿੱਕਾ ਜਿਹਾ ਟ੍ਰੇਲਰ ਹੈ, ਔਰ ਤੇ ਸਰਕਾਰ ਨੂੰ ਸਮਝ ਜਾਣਾ ਚਾਹੀਦਾ। ਜੇਕਰ ਸਮਝ ਜਾਵੇ ਤੇ ਚੰਗਾ, ਵਰਨਾ ਇਹਦੇ ਕੰਟਰੋਲ ਹੱਥਾਂ ਤੋਂ ਨਿਕਲ ਗਿਆ ਤੇ ਸਰਕਾਰ ਨੂੰ ਬਹੁਤ ਜ਼ਿਆਦਾ ਪਛਤਾਉਣਾ ਪਊਗਾ। ਇਸ ਕਰਕੇ ਮੈਂ Media ਵਾਲੇ ਵੀਰਾਂ ਨੂੰ ਬੇਨਤੀ ਕਰਦੇ ਕਿ ਆਪਣੀ ਕਵਰੇਜ ਜਾਰੀ ਰੱਖੋ, ਹਰ ਤਰ੍ਹਾਂ ਦੇ ਟਰੈਕਟਰ ਵਿਖਾਓ, ਹਰ ਤਰ੍ਹਾਂ ਦਾ ਕਿਸਾਨ ਵਿਖਾਓ, ਫੁੱਲਾਂ ਦਾ ਗੁਲਦਸਤਾ ਵਿਖਾਓ, ਹਰੇਕ ਤਰ੍ਹਾਂ ਦੇ ਲੋਕ ਵਿਖਾਓ। ਇਹ ਤਕਰੀਬਨ ਦੱਖਣੀ ਭਾਰਤ, ਉੱਤਰੀ ਭਾਰਤ, ਸਾਰੇ ਭਾਰਤ ਵਰਸ਼ ਦੇ ਲੋਕ ਇੱਥੇ ਜੁੜੇ ਹੋਏ ਆ।
ਤੁਸੀਂ ਦੇਖਿਆ ਇਸ ਵਿੱਚ ਬਹੁਤ ਤਰ੍ਹਾਂ ਦੇ ਕੱਲੇ ਕੱਲੇ ਵਰਗ ਦੇ ਉਰੇ ਨੁਮਾਇੰਦੇ ਆਏ ਹੋਏ ਨੇ। ਤੇ ਉਸ ਤੋਂ ਇਲਾਵਾ ਅਸੀਂ ਜੇ ਆਪਾਂ ਗੱਲ ਕਰੀਏ, ਤੁਹਾਨੂੰ ਦਿਖਾਈਏ, ਬਹੁਤ ਹੀ ਵਧੀਆ ਜਿਹੜੇ ਵੀਰ ਹੈ ਜੈਕਾਰੇ ਛੱਡਦੇ ਹੋਏ ਪਹੁੰਚ ਚੁੱਕੇ ਨੇ। ਉਸ ਤੋਂ ਬਾਅਦ ਤੁਸੀਂ ਦੇਖੋ ਹਰ ਇੱਕ ਪੰਜਾਬ ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ, ਯੂਪੀ ਤੋਂ, ਹਰ ਇੱਕ ਵਰਗ ਤੋਂ ਉਰੇ ਕਿਸਾਨ ਪਹੁੰਚੇ ਹੋਏ ਨੇ। ਕੈਮਰਾਮੈਨ ਗੁਰਜੀਤ ਸਿੰਘ ਦੇ ਨਾਲ G STAR ਟੀਮ ਦੇ ਨਾਲ ਕਿਰਪਾਲ ਸਿੰਘ। ਕੈਮਰਾਮੈਨ ਗੁਰਜੀਤ ਸਿੰਘ ਦੇ ਨਾਲ G STAR ਟੀਮ ਦੇ ਨਾਲ ਕਿਰਪਾਲ ਸਿੰਘ ਜੀ। ਕੈਮਰਾਮੈਨ ਗੁਰਜੀਤ ਸਿੰਘ ਕੇ ਸਾਥ ਕਿਰਪਾਲ, ਕੈਮਰਾਮੈਨ ਗੁਰਜੀਤ ਸਿੰਘ ਦੇ ਨਾਲ ਕਿਰਪਾਲ ਸਿੰਘ।